ਅੱਜ ਆਪਾਂ ਮੇਰੀ ਇਸ ਜਪੁ ਜੀ ਸਾਹਿਬ ਦੀ ਕਿਤਾਬ ਦੇ ਪੰਜਵੇਂ ਤੇ ਛੇਵੇਂ ਪੇਜ ਦੇ ਉੱਪਰ ਗੱਲ ਕਰਾਂਗੇ, ਡਿਸਕਸ ਕਰਾਂਗੇ। ਇਸ ਦੋ ਪੇਜਾਂ ਉੱਪਰ ਕੁਝ ਧਿਆਨਯੋਗ ਗੱਲਾਂ ਦੱਸੀਆਂ ਗਈਆਂ ਹਨ। ਪਹਿਲੀ ਗੱਲ ਇਹ ਹੈ ਕਿ ਗੁਰਬਾਣੀ ਦੇ ਜਿਹੜੇ ਸ਼ਬਦ ਨੇ, ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਨੇ, ਉਹਨਾਂ ਨੂੰ ਦੋ ਢੰਗ ਦੇ ਨਾਲ ਸਮਝਿਆ ਜਾ ਸਕਦਾ ਜੀ। ਇੱਕ ਤਾਂ ਹੈ ਅੱਖਰੀ ਅਰਥ, ਦੂਜਾ ਹੈ ਜੀ ਭਾਵ ਅਰਥ। ਅੱਖਰੀ ਅਰਥ ਹੁੰਦੇ ਆ ਜੀ ਕਿਸੇ ਸ਼ਬਦ ਦੇ, ਜਿਵੇਂ ਇੱਕ ਦਾ ਇੱਕ ਅਰਥ ਹੋ ਗਿਆ, ਠੀਕ ਹੈ, ਇੱਕ ਆਪਾਂ ਕਹਿੰਦੇ ਵੀ ਨੰਬਰ ਵਨ ਹੋ ਗਿਆ, ਤੇ ਕਈ ਥਾਵਾਂ ਤੇ ਇੱਕ ਦਾ ਅਰਥ ਕਈ ਵੀ ਆਇਆ, ਠੀਕ ਹੈ। ਜਾਂ ਕਈ ਵਾਰ ਜਦੋਂ ਗੁਰ ਦਾ ਅਰਥ ਹੁੰਦਾ ਜੀ ਗੁਰੂ, ਟੀਚਰ, ਅਧਿਆਪਕ, ਪਰ ਗੁਰ ਜਿਹੜਾ ਕਈ ਵਾਰ ਜਿਵੇਂ ਪ੍ਰਭੂ ਪਰਮਾਤਮਾ ਲਈ ਵੀ ਆਇਆ, ਠੀਕ ਹੈ, ਗੁਰ ਪ੍ਰਸਾਦ ਵਿੱਚ। ਇਸ ਲਈ ਕਈ ਵਾਰ ਜਿਵੇਂ ਪਹਿਲੀ ਪੰਕਤੀ ਦੀ ਆਪਾਂ ਗੱਲ ਕਰਦੇ ਹਾਂ, ਸੋਚੇ ਸੋਚ ਨਾ ਹੋਵੇ, ਠੀਕ ਹੈ, ਉਹ 'ਚ ਜੇ ਸਿੱਧੀ ਆਪਾਂ ਅਰਥ ਕਰੀਏ ਤਾਂ ਸੁੱਚਮਤਾ ਰੱਖਣ ਦਾ ਨਾਲ ਸੁੱਚਮਤਾ ਨਹੀਂ ਹੁੰਦੀ, ਜਾਂ ਸੋਚ ਰੱਖਣ ਦੇ ਨਾਲ ਸੋਚ ਨਹੀਂ ਹੁੰਦੀ, ਪਰ ਕਿਹੜੀ ਸੋਚ, ਕਿਹਦੀ ਸੁੱਚਮਤਾ, ਠੀਕ ਆ। ਅਰਥਾਂ ਤੋਂ ਅੱਗੇ ਭਾਵ ਅਰਥਾਂ 'ਚ ਜਾਣਾ ਪੈਂਦਾ ਵੀ ਮਨ ਰੱਖਣ, ਮਨ ਨੂੰ, ਤਨ ਨੂੰ ਸੁੱਚਾ ਰੱਖਣ ਦੇ ਨਾਲ ਮਨ ਸੁੱਚਾ ਨਹੀਂ ਹੁੰਦਾ, ਜਾਂ ਸੋਚਣ ਦੇ ਨਾਲ ਪ੍ਰਭੂ ਪਰਮਾਤਮਾ ਸਾਡੀ ਸੋਚ ਵਿੱਚ ਨਹੀਂ ਸਮਾਉਂਦਾ। ਹਾਲਾਂਕਿ ਕਦੇ ਪ੍ਰਭੂ ਪਰਮਾਤਮਾ ਜਾਂ ਮਨ ਤਨ ਦੀ ਗੱਲ ਨਹੀਂ ਹੋਈ, ਠੀਕ ਹੈ। ਇਸ ਲਈ ਅੱਖਰੀ ਅਰਥ ਤੇ ਉਦੋਂ ਬਾਅਦ ਭਾਵ ਅਰਥ, ਇਹ ਦੋਨੇ ਵੱਖ-ਵੱਖ ਨੇ। ਭਾਵ ਅਰਥ ਤੁਹਾਡੀਆਂ ਭਾਵਨਾਵਾਂ ਦੇ ਹਿਸਾਬ ਨਾਲ ਜਾਂ ਮੇਰੀਆਂ ਭਾਵਨਾਵਾਂ ਦੇ ਹਿਸਾਬ ਨਾਲ ਮੈਂ ਭਾਵ ਅਰਥ ਨੂੰ ਆਪਣੇ ਢੰਗ ਦੇ ਨਾਲ ਸਮਝ ਸਕਦਾ। ਭਾਵ ਅਰਥ ਦਾ ਮੇਨ ਹੈ ਕਿ ਮੈਂ ਆਪਣੀਆਂ ਭਾਵਨਾਵਾਂ ਨੂੰ, ਭਾਵ ਅਰਥ ਰੂਹਾਨੀਅਤ ਹੁੰਦੀ ਹੈ ਜੀ, ਕਿ ਮੈਂ ਆਪਣੀਆਂ ਭਾਵਨਾਵਾਂ ਦੇ ਨਾਲ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ। ਮੈਂ ਆਪਣੀ ਜਿਹੜੀ ਮਨ ਦੀ ਮੇਰੀ ਜਿਹੜੀ ਭਾਵਨਾ ਹੈ, ਮੇਰੇ ਇਮੋਸ਼ਨਸ ਨੇ, ਜਿਹੜੀ ਮੇਰੀ ਫੀਲਿੰਗ ਆ, ਮੈਂ ਉਹਦੇ ਨਾਲ ਪ੍ਰਭੂ ਪਰਮਾਤਮਾ ਨਾਲ ਜੁੜਨਾ। ਇਸ ਲਈ ਜਦੋਂ ਆਪਾਂ ਗੱਲ ਕਰਾਂਗੇ, ਆਪਾਂ ਪੌੜੀਆਂ ਦੇ ਵਿੱਚ ਪੰਕਤੀਆਂ ਦੀ ਗੱਲ ਕਰਾਂਗੇ, ਆਪਾਂ ਇਹਨਾਂ 'ਤੇ ਧਿਆਨ ਦੇਵਾਂਗੇ ਜੀ। ਤੇ ਇਹ ਦੋ ਚੀਜ਼ਾਂ ਦਾ ਬੜਾ ਧਿਆਨ ਰੱਖਣਾ ਹੈ ਇਸ ਲਈ। ਤੇ ਦੂਜੀ ਗੱਲ ਹੈ ਜੀ, ਇੱਕ ਰਹਿਤਨਾਮੇ ਹੈ ਬਾਬਾ ਸੁਮੇਧ Singh ਜੀ ਦਾ, ਉਹਨਾਂ ਨੇ ਬੜੀ ਵਧੀਆ ਗੱਲ ਕਹੀ ਰਹਿਤਨਾਮੇ ਵਿੱਚ। ਉਹ ਕਹਿੰਦੇ ਗੁਰਬਾਣੀ ਕੀ ਏਕ ਤੁਕ, ਗੁਰਬਾਣੀ ਕੀ ਏਕ ਤੁਕ ਤਾਂ ਕੇ ਅਰਥ ਅਨੰਤ, ਵੀ ਇੱਕ ਇੱਕ ਤੁਕ ਦੇ ਬਹੁਤ ਸਾਰੇ ਅਰਥ ਨਿਕਲ ਆਉਂਦੇ ਆ, ਠੀਕ ਹੈ। ਆਪਾਂ ਗੁਰਬਾਣੀ ਵਿੱਚ ਦੇਖਾਂਗੇ ਜੀ, ਜਪੁ ਜੀ ਸਾਹਿਬ ਵਿੱਚ ਵੀ ਦੇਖਾਂਗੇ। ਤੇ ਅੱਗੇ ਕਹਿੰਦੇ ਨੇ ਤਾਸ ਵਿਚਾਰਤ ਹੀ ਰਹੇ, ਭਾਵ ਗੁਰਬਾਣੀ ਦੀ ਉਸ ਤੁਕ ਨੂੰ, ਗੁਰਬਾਣੀ ਦੀ ਉਸ ਪੰਕਤੀ ਨੂੰ ਜਿਹੜਾ ਮਨੁੱਖ ਵਿਚਾਰਦਾ ਹੈ ਸੋ Khalsa ਮਹੰਤ। ਉਹੀ ਜਿਹੜਾ Khalsa ਹੈ, ਉਹੀ ਮਹੰਤ ਹੈ। ਉਹੀ ਜਿਹੜਾ ਮਹੰਤ ਹੁੰਦਾ ਜੀ ਵਧੀਆ ਉੱਤਮ ਮਨੁੱਖ, ਪੜ੍ਹਿਆ ਲਿਖਿਆ ਗਿਆਨੀ ਮਨੁੱਖ ਜੀ। ਭਾਵ ਗੁਰਬਾਣੀ ਦੀ ਇੱਕ ਇੱਕ ਤੁਕ ਨੂੰ ਤੁਸੀਂ ਬਾਰ-ਬਾਰ ਜਿਹੜਾ ਉਹਨੂੰ ਵਿਚਾਰ ਕੇ ਦੇਖੋ, ਤੇ ਇਹ ਇੱਕ ਰਸਤਾ ਵੀ ਹੈ ਜੀ ਉਸ ਪ੍ਰਭੂ ਪਰਮਾਤਮਾ ਨਾਲ ਜੁੜਨਾ, ਗੁਰਬਾਣੀ ਵਿਚਾਰ ਕਰਨੀ। ਕਿਉਂਕਿ ਜਦੋਂ ਤੁਸੀਂ ਇੱਕ ਕੋਈ ਵੀ ਜਪੁ ਜੀ ਸਾਹਿਬ ਦੇ ਵਿੱਚੋਂ ਤੁਕ ਲੈ ਲਓਗੇ, ਉਸਦੇ ਗਹਿਰੇ ਅਰਥ ਸਮਝਣ ਦੀ ਕੋਸ਼ਿਸ਼ ਕਰੋਗੇ, ਤਾਂ ਪ੍ਰਭੂ ਪਰਮਾਤਮਾ ਦੇ ਨਾਲ ਆਪਣੇ ਆਪ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ। ਤੇ ਉਸ ਤੋਂ ਬਾਅਦ ਜਿਹੜੀ ਦੂਸਰੀ ਗੱਲ ਹੈ, ਠੀਕ ਹੈ, ਉਹ ਹੈ ਜਪੁ ਜੀ ਸਾਹਿਬ ਦੇ ਵਿੱਚ ਜਾਂ ਗੁਰਬਾਣੀ ਦੇ ਵਿੱਚ Nanak ਦੋ ਰੂਪ ਵਿੱਚ ਆਇਆ ਜੀ।
ਸ਼ਾਇਦ Gurbani ਵਿੱਚ ਹੋਰ ਤਰ੍ਹਾਂ ਆਇਆ, ਪਰ ਜਪੁ ਜੀ ਸਾਹਿਬ ਦੇ ਵਿੱਚ ਜਿਹੜਾ Nanak ਸ਼ਬਦ ਹੈ ਉਹ ਦੋ ਰੂਪ ਵਿੱਚ ਆਇਆ ਜੀ। ਇੱਕ ਤਾਂ Nanak ਮੁਕਤਾ ਹੈ, ਭਾਵ ਨੰਨੇ ਨੂੰ ਕੰਨਾ, ਨੰਨਾ ਕੱਕਾ, ਕੱਕੇ ਦੇ ਔਂਕੜ ਕੋਈ ਔਂਕੜ ਨਹੀਂ, ਕੱਕੇ ਨੂੰ ਕੋਈ ਸਿਹਾਰੀ ਨਹੀਂ ਹੈਗੀ ਜੀ, ਇਹ Nanak ਮੁਕਤਾ ਆਇਆ। ਤੇ ਦੂਸਰਾ ਹੈ ਜੀ ਕੱਕਾ ਔਂਕੜ ਵਾਲਾ, ਨੰਨੇ ਨੂੰ ਕੰਨਾ, ਨੰਨਾ ਕੱਕਾ। ਜਿਹੜਾ ਕੱਕਾ ਔਂਕੜ ਵਾਲਾ ਹੈ ਜੀ, ਇਹ ਹੈ ਅਠਾਰਵੀਂ ਤੇ ਸਤਾਈਵੀਂ ਪੌੜੀ ਦੇ ਵਿੱਚ। ਜਪੁ ਜੀ ਸਾਹਿਬ ਵਿੱਚ ਦੋ ਪੌੜੀਆਂ ਦੇ ਵਿੱਚ ਇਹ ਕੱਕਾ ਔਂਕੜ ਵਾਲਾ ਆਇਆ। ਤੇ ਜਿੱਥੇ Nanak ਮੁਕਤਾ ਆਇਆ, ਭਾਵ ਜਿਹੜਾ ਪਹਿਲਾ Nanak ਸੀ ਜਿਹਦੇ ਉੱਪਰ ਕੋਈ ਔਂਕੜ ਨਹੀਂ ਸੀ, ਨੰਨੇ ਨੂੰ ਕੰਨਾ, ਨੰਨਾ ਕੱਕਾ ਸੀਗਾ, ਉੱਥੇ ਜਿਹੜੇ ਅਰਥ ਨੇ ਉਹ Guru Nanak ਦੇਵ ਜੀ ਆਪਣੇ ਆਪ ਨੂੰ ਦੱਸ ਰਹੇ ਨੇ, ਠੀਕ ਹੈ, ਭਾਵ ਆਪਣੇ ਮਨ ਨਾਲ ਗੱਲਾਂ ਕਰ ਰਹੇ ਨੇ। ਉਹ ਮੇਰੇ ਮਿੱਤਰ ਪਿਆਰਿਆ ਮਨਾ, ਜਾਂ ਉਹਦੇ ਆਪਾਂ ਅਰਥ ਜਦੋਂ ਕਰਦੇ ਨੇ, ਅੱਜ ਤੱਕ ਗਿਆਨੀਆਂ ਨੇ ਸਾਰਿਆਂ ਨੇ ਹੇ Nanak ਕੀਤੇ ਆ। ਜਿੰਨੇ ਵੀ ਤੁਸੀਂ ਪ੍ਰੋਫੈਸਰ ਸਾਹਿਬ Singh ਦੇ ਟੀਕੇ ਦੇਖ ਲਓ ਜਾਂ ਕੋਈ ਹੋਰ ਆਨਲਾਈਨ ਟੀਕਾ ਦੇਖ ਲਓ, ਉੱਥੇ ਸਾਰੇ ਪਾਸੇ ਹੇ Nanak ਕਿਹਾ ਗਿਆ ਹੈ। ਪਰ ਜਦੋਂ ਰੂਹਾਨੀਅਤ ਵਿੱਚ ਜਾਵਾਂਗੇ ਅਸੀਂ, ਪ੍ਰਭੂ ਪਰਮਾਤਮਾ ਨਾਲ ਗੱਲਾਂ ਕਰਨ ਲਈ ਜਾਵਾਂਗੇ, ਉੱਥੇ Nanak ਦੇ ਅਰਥ ਅਸੀਂ ਹੇ ਮੇਰੇ ਮਨਾ ਕਰ ਸਕਦੇ ਹਾਂ, ਉਹ ਮੇਰੇ ਮਿੱਤਰ ਪਿਆਰਿਆ ਮਨਾ, ਕਿਉਂਕਿ Gurbani ਸਾਰੀ ਦੀ ਸਾਰੀ ਜਿਹੜੀ ਹੈ ਨਾ ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਹੈ ਜੀ, ਠੀਕ ਹੈ। Gurbani ਉਸ ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਹੈ। ਇਸ ਲਈ ਜਦੋਂ ਤੁਸੀਂ ਬਾਣੀ ਪੜ੍ਹਨੀ ਹੈ, ਤੁਸੀਂ ਇਹ ਸੋਚੋ ਵੀ ਅਸੀਂ Guru Nanak ਦੇ ਨਾਲ ਬੈਠੇ ਹਾਂ, Guru Nanak ਸਾਡਾ ਨਾਲ ਬੈਠਾ ਹੈ, ਸਾਡੀ ਬਾਂਹ ਫੜੀ ਹੈ Guru Nanak ਨੇ। ਸ਼ਬਦ Guru Nanak ਦੇ ਨੇ, ਬੋਲ ਅਸੀਂ ਰਹੇ ਹਾਂ ਤਾਂ ਕਿ ਸਾਡੀ ਉਸ ਪ੍ਰਭੂ ਪਰਮਾਤਮਾ ਦੇ ਨਾਲ ਸਾਂਝ ਪੈ ਸਕੇ ਜੀ। ਇਸ ਲਈ ਜਦੋਂ ਵੀ ਕਿਤੇ Nanak ਸ਼ਬਦ ਆਵੇ, ਉਹਦੇ ਭਾਵ ਅਰਥ ਅਸੀਂ ਇਹ ਕਰਨੇ ਆ, ਉਹ ਮੇਰੇ ਮਿੱਤਰ ਪਿਆਰਿਆ ਮਨਾ, ਉਹ ਮੇਰੇ ਮਨਾ, ਮੇਰੇ ਪਾਗਲ ਮਨਾ, ਠੀਕ ਹੈ ਜੀ। ਤੇ ਅਰਥ ਬੜੀ ਵਧੀਆ ਸਮਝ ਆਉਣਗੇ। ਤੇ ਜਿਵੇਂ ਹੁਕਮ ਰਜ਼ਾਈ ਚੱਲਣਾ, ਠੀਕ ਆ, ਹੁਕਮ ਰਜ਼ਾ ਦੇ ਵਿੱਚ ਚੱਲਣਾ, ਪ੍ਰਭੂ ਪਰਮਾਤਮਾ ਦੇ ਹੁਕਮ ਦੀ ਰਜ਼ਾ ਵਿੱਚ ਚੱਲਣਾ। Nanak ਉਹ ਮੇਰੇ ਮਨਾ ਲਿਖਿਆ ਨਾਲ, ਇਹ ਧੁਰ ਤੋਂ ਲਿਖਿਆ ਹੋਇਆ ਹੈ, ਠੀਕ ਹੈ। ਦੂਸਰੀ ਗੱਲ ਹੈ ਜੀ, ਜਦੋਂ Nanak ਮੁਕਤਾ ਆਵੇ ਨਾ, ਉਦੋਂ ਥੋੜ੍ਹਾ ਜਿਹਾ ਰੁਕ ਜਾਓ। ਜਿਵੇਂ ਆਪਾਂ ਕਿਹਾ Nanak, ਜੇ ਗਾਉਣਾ ਗਾ ਤਾਂ ਆਪਾਂ ਕਹਿਣਾ Nanak ਲਿਖਿਆ ਨਾਲ, ਲਿਖਿਆ ਨਾਲ। Nanak ਬੋਲਣ ਤੋਂ ਬਾਅਦ ਨਾ ਥੋੜ੍ਹਾ ਜਿਹਾ ਵਿਸ਼ਰਾਮ ਲਾ ਲਓ। ਉੱਥੇ ਮਨ ਨੂੰ ਕਹੋ, ਉਹ ਮੇਰਿਆ ਮਨਾ, ਇਹ ਤਾਂ ਧੁਰ ਤੋਂ ਹੀ ਲਿਖਿਆ ਹੋਇਆ, ਇਹ ਸ਼ੁਰੂ ਤੋਂ ਹੀ ਲਿਖਿਆ ਹੋਇਆ ਕਿ ਉਸ ਪ੍ਰਭੂ ਪਰਮਾਤਮਾ ਦੀ ਰਜ਼ਾ ਵਿੱਚ ਚੱਲਣਾ, ਉਸਦੇ ਹੁਕਮ ਵਿੱਚ ਚੱਲਣਾ, ਠੀਕ ਹੈ ਜੀ। ਇਹ ਦੋ ਹਨ। ਤੇ ਦੂਸਰਾ ਜਿਹੜਾ ਕੱਕੇ ਨੂੰ ਔਂਕੜ ਵਾਲਾ ਹੈ, ਉਹ ਅਠਾਰਵੀਂ ਪੌੜੀ ਵਿੱਚ ਨੌਵੀਂ ਪੰਕਤੀ ਹੈ ਜੀ। ਇੱਕ ਹੈ Nanak ਨੀਚ। ਇੱਥੇ Nanak ਤੇ ਨੀਚ ਦੇ ਵਿੱਚ ਕੋਈ ਬ੍ਰੇਕ ਨਹੀਂ ਲਾਉਣੀ, ਆਪਾਂ Nanak ਲੰਬਾ ਨਹੀਂ ਲੈ ਕੇ ਜਾਣਾ, ਇਹ Nanak ਨੀਚ ਇਕੱਠਾ ਜਾਣਾ। ਭਾਵ Nanak ਜਿਹੜਾ ਆਪਣੇ ਆਪਣੇ Guru Nanak ਜਿਹੜੇ ਨੇ, ਉਹ ਆਪਣੇ ਆਪ ਨੂੰ ਕਹਿ ਰਹੇ ਨੇ ਮੈਂ ਨਿਮਾਣਾ ਆ, ਠੀਕ ਹੈ। ਨੀਚ ਦਾ ਕੋਈ ਇਹ ਨਹੀਂ ਹੈਗਾ ਅਰਥ ਵੀ ਘਟੀਆ ਬੰਦਾ ਕਹਿ ਦਈਏ ਇੱਥੇ, ਕਿਉਂਕਿ ਗੱਲ ਪਰਮਾਤਮਾ ਨਾਲ ਹੋ ਰਹੀ ਹੈ। Nanak ਨੀਚ ਕਹੇ ਵਿਚਾਰ, Nanak ਮੇਰੇ ਰੱਬ ਜੀ ਨਿਮਾਣਾ ਹੋ ਕੇ ਵਿਚਾਰ ਕਰ ਰਿਹਾ, ਠੀਕ ਹੈ। ਤੇ ਦੂਸਰੀ ਜਿਹੜੀ ਸਤਾਈਵੀਂ ਪੌੜੀ ਦੀ ਸੋਲ੍ਹਵੀਂ ਪੰਕਤੀ, ਉਹਦੇ ਵਿੱਚ ਆਇਆ ਜੀ, ਹੋਰ ਕੇਤੇ ਗਾਵਣ ਸੇ ਮੈਂ ਚਿੱਤ ਨਾ ਆਵਨ, Nanak ਕਿਆ ਵਿਚਾਰੇ। ਵੀ ਹੋਰ ਪਤਾ ਨਹੀਂ ਪ੍ਰਭੂ ਪਰਮਾਤਮਾ ਜੀ ਤੁਹਾਨੂੰ ਕਿੰਨੇ ਕੁ ਲੋਕ ਗਾ ਰਹੇ ਨੇ, ਠੀਕ ਹੈ, ਇਹ ਮੇਰੇ ਚਿੱਤ ਚੇਤੇ ਵਿੱਚ ਨਹੀਂ ਹੈ। Guru Nanak ਜਿਹੜੇ ਨੇ ਆਪਣੇ ਆਪ ਨੂੰ ਕਰ ਰਹੇ ਵੀ Nanak ਸ਼ਾਇਰ, Nanak ਕਵੀ ਕੀ ਵਿਚਾਰ ਕਰ ਸਕਦਾ ਹੈ, Nanak ਕਿਆ ਵਿਚਾਰੇ, ਠੀਕ ਹੈ ਜੀ। ਇਹ ਦੋ ਨੇ, ਇਹ 'ਚ ਕੱਕੇ ਨੂੰ ਔਂਕੜ ਆਉਂਦਾ, ਇਸ ਲਈ ਜਿਹੜਾ ਤੁਸੀਂ ਮੇਰਾ ਕੋਰਸ ਦੇਖੋਗੇ ਨਾ, ਉਹਨਾਂ ਵਿੱਚ ਸਿਹਾਰੀਆਂ ਵਿਹਾਰੀਆਂ ਜਿਹੜੀਆਂ ਨੇ ਜਾਂ ਕੱਕੇ ਨੂੰ ਔਂਕੜ ਆ ਜਿਹੜਾ ਦੇਖਣਾ, ਦੇਖ ਕੇ ਸਮਝਣਾ ਬੜਾ ਸੌਖਾ ਲੱਗਦਾ ਜੀ। ਸ਼ਾਇਦ ਹੁਣ ਤੁਹਾਨੂੰ ਸਮਝ ਆਉਂਦੀ ਹੋਵੇ। ਕਈ ਲੋਕ ਨੇ ਮੇਰੇ ਵਰਗੇ, ਜਿਵੇਂ ਮੈਂ ਆ, ਮੈਨੂੰ ਜਿੰਨਾ ਟਾਈਮ ਮੈਂ ਦੇਖ ਨਹੀਂ ਲੈਂਦਾ, ਜਿੰਨਾ ਟਾਈਮ ਔਂਕੜ ਸਿਹਾਰੀ ਵਿਹਾਰੀ ਦੇਖ ਨਹੀਂ ਲੈਂਦਾ, ਓਨਾ ਟਾਈਮ ਕਈ ਵਾਰ ਮੇਰੀ ਸਮਝ 'ਚ ਗੱਲ ਨਹੀਂ ਪੈਂਦੀ, ਠੀਕ ਹੈ। ਇਸ ਲਈ ਦੋ ਤਰ੍ਹਾਂ ਦੇ Nanak ਨੇ, ਇੱਕ ਮੁਕਤਾ ਨੰਨੇ ਨੂੰ ਕੰਨਾ ਨੰਨਾ ਕੱਕਾ, ਦੂਸਰਾ ਕੱਕੇ ਨੂੰ ਔਂਕੜ ਵਾਲਾ, ਨੰਨੇ ਨੂੰ ਕੰਨਾ ਨੰਨਾ ਕੱਕੇ ਨੂੰ ਔਂਕੜ। ਇੱਕ Nanak ਨੰਨੇ ਨੂੰ ਕੱਕੇ ਨੂੰ ਸਿਹਾਰੀ ਵਾਲਾ ਵੀ ਆਇਆ Gurbani 'ਚ। ਇਹ ਤਿੰਨ Nanak ਬਾਰੇ ਮੈਂ ਜਾਣਦਾ Gurbani ਦੇ ਵਿੱਚ, ਪਰ ਜਪੁ ਜੀ ਸਾਹਿਬ ਵਿੱਚ ਦੋ ਤਰ੍ਹਾਂ ਦੇ Nanak ਆਏ ਨੇ। ਤੇ ਦੂਜੀ ਗੱਲ, ਪੂਰੀ ਦੀ ਪੂਰੀ Gurbani ਜਪੁ ਜੀ ਸਾਹਿਬ ਦੇ ਵੀ ਜਿਹੜੇ ਅਰਥ ਨੇ ਦੋ ਢੰਗ ਨਾਲ ਨਿਕਲਣੇ, ਇੱਕ ਤਾਂ ਅੱਖਰੀ ਅਰਥ ਹੋਣਗੇ, ਠੀਕ ਹੈ ਜੀ, ਦੂਸਰਾ ਹੈ ਅਸੀਂ ਆਪਣੇ ਮਨ ਦੀਆਂ ਭਾਵਨਾਵਾਂ ਨਾਲ, ਮਨ ਭਾਵ ਸਾਡਾ ਚਿੱਤ, ਹਿਰਦਾ ਜਾਂ ਦਿਮਾਗ, ਜਿੰਨੀ ਕੁ ਪਰਮਾਤਮਾ ਨੇ ਸੂਝੀ ਬਖਸ਼ੀ ਹੈ, ਉਸ ਦੀਆਂ ਭਾਵਨਾ ਦੇ ਨਾਲ ਅਸੀਂ ਅਰਥ ਕੱਢਣੇ ਆ ਜੀ, ਠੀਕ ਹੈ। ਦੋ ਤਰ੍ਹਾਂ ਦੇ ਅਰਥ ਨੇ, ਇੱਕ ਅੱਖਰੀ ਅਰਥ ਜੋ ਅੱਖਰਾਂ ਨੂੰ ਲਿਖਿਆ ਹੂਬਹੂ ਉਹਨਾਂ ਦੇ ਅਰਥ ਕਰ ਦੇਣੇ, ਦੂਸਰੀ ਮਨ ਦੀਆਂ ਭਾਵਨਾਵਾਂ ਦੇ ਨਾਲ ਉਹਨਾਂ ਦੇ ਅਰਥ ਕਰਨੇ। ਜ਼ੋਰ ਜਿਹੜਾ ਜ਼ਿਆਦਾ ਦੇਣਾ ਹੈ, ਅੱਖਰੀ ਅਰਥ ਸਮਝੋ, ਜ਼ਰੂਰ ਸਮਝੋ, ਪਰ ਵੱਧ ਜ਼ੋਰ ਹੈ ਜਿਹੜਾ ਉਹ ਭਾਵਨਾਵਾਂ ਵਾਲੇ ਅਰਥ, ਜਿਹੜੇ ਰੂਹਾਨੀਅਤ ਵਾਲੇ ਅਰਥ ਜਿਹੜੇ ਉਹਨਾਂ ਤੇ ਦਿਓ, ਕਿਉਂਕਿ ਸਾਡਾ ਮਕਸਦ ਹੈ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ, ਠੀਕ ਹੈ ਜੀ। ਇਹ ਹੈ ਪੰਜਵਾਂ ਤੇ ਛੇਵਾਂ ਪੇਜ ਮੇਰੀ ਇਸ ਕਿਤਾਬ ਦਾ, ਜਿਹੜਾ ਕਿ ਜਪੁ ਜੀ ਸਾਹਿਬ ਹੈ ਜੀ। Waheguru Ji Ka Khalsa, Waheguru Ji Ki Fateh ਜੀ।